ਦੋਸਤੋ, ਬਦਕਿਸਮਤ ਸੁਹਾਗਣ ਦਾ ਦੂਸਰਾ ਭਾਗ ਲੈ ਕੇ ਹਾਜ਼ਰ ਹਾਂ ਤੇ ਪੂਰੀ ਉਮੀਦ ਹੈ ਤੁਸੀਂ ਪਹਿਲਾਂ ਜ਼ਰੂਰ ਸੁਣਿਆ ਹੋਵੇਗਾ। ਹੈਪੀ ਸ਼ਾਹ ਕੁੱਟੀ ਜੀ ਦੀ ਲਿਖਤ ਸ਼ੁਰੂ ਕਰਦੇ ਹਾਂ ਦੂਜਾ ਭਾਗ। ਮੁਖਤਿਆਰ ਸਿੰਘ ਹਲਕੀ ਹਲਕੀ ਧੁੱਪ ਵਿੱਚ ਮੰਜੇ ਤੇ ਬੈਠੀ ਸਾਗ ਚੀਰ ਰਹੀ ਗੁਰਬਖਸ਼ ਕੌਰ ਨਾਲ ਸਕੀਰੀ ਵਿੱਚ ਹੋਈ ਮੌਤ ਬਾਰੇ ਗੱਲ ਛੇੜ ਕੇ ਬੈਠਾ ਸੀ। ਤੂੰ ਜਾ ਆਈਂ ਗੁਰਬਖਸ਼ ਮਕਾਣੇ, ਮੈਂ ਭੋਗ ਤੇ ਹੀ ਜਾਊਂ। ਅੱਜ ਚਿੱਤ ਜਿਹਾ ਠੀਕ ਨਹੀਂ ਮੇਰਾ। ਸਾਗ ਦਾ ਪਾਲੀ ਨੂੰ ਕਹਿ ਦੇਈਂ, ਉਹ ਬਣਾ ਦਊ। ਆ ਤੀਰਥ ਛੇ ਹਜ਼ਾਰ ਰੁਪਈਆ ਫੜ ਕੇ ਲੈ ਗਿਆ ਸੀ, ਅਖੇ ਚਾਚਾ ਆਉਂਦੇ ਹਫ਼ਤੇ ਨੂੰ ਦਿੰਨਾ। ਸੰਗਰਾਂਦ ਆ ਫਿਰ ਆਉਣ ਵਾਲੀ ਹੋ ਗਈ, ਅਜੇ ਤੱਕ ਨਹੀਂ ਮੋੜੇ। ਕਿਸੇ ਨੂੰ ਪੈਸਾ ਦੇਣ ਦਾ ਸਮਾਂ ਹੀ ਨਹੀਂ ਰਹਿ ਗਿਆ। ਮੁਖਤਿਆਰ ਸਿੰਘ ਨੇ ਪਛਤਾਵੇ ਜਿਹੇ ਵਿੱਚ ਆਪਣੇ ਆਪ ਨਾਲ ਗੱਲ ਕਰਦੇ ਤੇ ਗੁਰਬਖਸ਼ ਕੌਰ ਨੂੰ ਸੁਣਾਉਂਦੇ ਹੋਏ ਕਿਹਾ, ਨਾ ਦਿਆ ਕਰ, ਇਹ ਔਂਤਰੇ ਕਿੱਥੋਂ ਛੇਤੀ ਮੋੜਨ ਵਾਲੇ ਪੈਸੇ। ਗੁਰਬਖਸ਼ ਕੌਰ ਮੁਖਤਿਆਰ ਸਿੰਘ ਨੂੰ ਕਹਿਣ ਲੱਗੀ, ਪਾਲੀ ਮੇਰਾ ਸਾਫਾ ਫੜਾਈਂ ਪੁੱਤ। ਕਮਰੇ ਚੋਂ ਬਾਹਰ ਨਿਕਲਦੀ ਪਾਲੀ ਨੂੰ ਦੇਖ ਕੇ ਮੁਖਤਿਆਰ ਸਿੰਘ ਕਹਿਣ ਲੱਗਾ। ਪਾਲੀ ਦੇ ਕੋਲ ਆਉਣ ਤੇ ਗੁਰਬਖਸ਼ ਕੌਰ ਪਾਲੀ ਨੂੰ ਰੁਝੇਵਾਂ ਦਿੰਦੀ ਹੋਈ ਬੋਲੀ, ਲੈ ਆਹ ਸਾਗ ਧਰ ਦੇ, ਮੈਂ ਪਿੱਪਲ ਵਾਲਿਆਂ ਦੇ ਮਕਾਨ ਚੱਲੀ। ਪਾਲੀ ਵਿੱਚੋਂ ਹੀ ਟੋਕ ਕੇ ਬੋਲੀ, ਮੰਮੀ ਪੜ੍ਹ ਵੀ ਲੈਣ ਦਿਆ ਕਰ, ਚੌਥ ਤੋਂ ਪੱਕੇ ਪੇਪਰ ਸ਼ੁਰੂ ਆ ਮੇਰੇ। ਮੈਂ ਨਹੀਂ, ਮੈਂ ਤਾਂ ਪੜ੍ਹਨਾ। ਪਾਲੀ ਨੇ ਲਾਡ ਨਾਲ ਬਨੌਟੀ ਜਿਹਾ ਰੋਣਾ ਮੂੰਹ ਤੇ ਲਿਆਉਂਦਿਆਂ ਕਿਹਾ, ਲੈ ਦੱਸ, ਸਾਡੇ ਢਿੱਡ ਨਹੀਂ ਲੱਗਾ? ਕੰਮ ਦੇਖ ਕੇ ਤਾਂ ਤਾਪ ਚੜ੍ਹ ਜਾਂਦਾ ਇਹਨੂੰ। ਗੁਰਬਖਸ਼ ਕੌਰ ਬੋਲੀ, ਬੇਗਾਨੇ ਘਰ ਜਾ ਕੇ ਆ ਨਖਰੇ ਨਹੀਂ ਚੱਲਣੇ, ਜਨਾਨੀਆਂ ਦਾ ਅਸਲੀ ਘਰ ਚੁੱਲ੍ਹਾ ਚੌਂਕਾ ਹੀ ਹੁੰਦਾ। ਪੁੱਤ ਨਾਲ ਨਾਲ ਪੜ੍ਹੀ ਵੀ ਜਾਈਂ, ਜਾਣਾ ਵੀ ਜ਼ਰੂਰੀ ਆ, ਕੀ ਕਰੀਏ ਕਬੀਲਦਾਰੀ ਆ। ਮੁਖਤਿਆਰ ਸਿੰਘ ਬੋਲਿਆ, ਸਾਰੇ ਕੰਮ ਜ਼ਰੂਰੀ ਆ, ਤੂੰ ਕਿਤਾਬਾਂ ਕੋਲ ਲੈ ਕੇ ਬੈਠੀ ਰਹੀਂ, ਕੰਮ ਨੂੰ ਕੀ, ਮੇਰੀ ਪਾਲੀ ਨੇ ਝੱਟ ਨਿਬੇੜ ਲੈਣਾ। ਮੁਖਤਿਆਰ ਸਿੰਘ ਪਿਆਰ ਨਾਲ ਹੱਲਾਸ਼ੇਰੀ ਦਿੰਦਾ ਹੋਇਆ ਬੋਲਿਆ। ਬਿਨਾਂ ਕੋਈ ਜਵਾਬ ਦਿੱਤੇ ਪਰ ਸਹਿਮਤੀ ਨਾਲ ਪਾਲੀ ਮੁੜ ਕਮਰੇ 'ਚ ਆ ਕੇ ਪੜ੍ਹਨ ਲੱਗ ਪਈ। ਮੁਖਤਿਆਰ ਸਿੰਘ ਸਾਫਾ ਬੰਨ੍ਹ ਕੇ ਸਕੂਟਰ ਤੇ ਕੱਪੜਾ ਮਾਰਨ ਲੱਗ ਪਿਆ। ਮੈਂ ਦਵਾਈ ਲੈ ਆਵਾਂ ਪਿੰਡ ਵਾਲੇ ਡਾਕਟਰ ਕੋਲੋਂ, ਤੂੰ ਟਾਈਮ ਨਾਲ ਤੁਰ ਪਈ, ਲੰਬੜਾਂ ਦੇ ਬੂਹੇ ਮੂਹਰੇ ਟਰਾਲੀ ਖੜ੍ਹੀ। ਕਿਤਾਬਾਂ ਲੈ ਕੇ ਹੀ ਨਾ ਬੈਠੀ ਰਹੀਂ, ਤਕਾਲੀ ਮੁੜ ਹੋਣਾ ਮੇਰੇ ਤੋਂ, ਆਟਾ ਗੁੰਨ ਛੱਡੀਂ। ਗੁਰਬਖਸ਼ ਪਾਲੀ ਨੂੰ ਦੂਰੋਂ ਹੀ ਸਮਝਾ ਰਹੀ ਸੀ। ਮੁਖਤਿਆਰ ਸਿੰਘ ਨੇ ਅਜੇ ਸਕੂਟਰ ਗੇਟ ਤੋਂ ਬਾਹਰ ਕੱਢਿਆ ਹੀ ਸੀ ਕਿ ਬੰਸੋ, ਗੁਰਬਖਸ਼ ਸਿੰਘ ਦੀ ਵੱਡੀ ਭੈਣ, ਰਾਹ 'ਚ ਆਉਂਦੀ ਦਿਸੀ। ਨੇੜੇ ਆਉਂਦੇ ਹੀ ਬੰਸੋ ਮੁਖਤਿਆਰ ਨੂੰ ਬੁਲਾਉਣ ਦੇ ਬਹਾਨੇ ਨਾਲ, ਤਕੜਾ ਭਾਊ, ਮੈਨੂੰ ਦੇਖ ਕੇ ਹੁਣ ਬਾਹਰ ਨੂੰ ਤੁਰ ਪਿਆ। ਨਹੀਂ ਨਹੀਂ, ਸਰੀਰ ਜਿਹਾ ਢਿੱਲਾ, ਦਵਾ ਲੈਣ ਚੱਲਾ ਸੀ। ਚੱਲ ਆ ਜਾ, ਫੇਰ ਲੈ ਆਊਂ ਦਵਾਈ। ਗੁਰਬਖਸ਼ ਵਿਹੜੇ 'ਚ ਆਉਂਦੀ ਵੱਡੀ ਭੈਣ ਨੂੰ ਦੇਖ ਕੇ ਖਿੜ ਗਈ। ਲੈ ਦੱਸ, ਸਾਲੀ ਨੂੰ ਦੇਖ ਕੇ ਇਹਦਾ ਚਿੱਤ ਰਾਜੀ ਹੋ ਗਿਆ ਹੁਣ। ਸੁਣ ਕੇ ਬੰਸੋ ਤੇ ਮੁਖਤਿਆਰ ਦੋਨੋਂ ਹੀ ਹੱਸ ਪਏ। ਗੁਰਬਖਸ਼ ਤੇ ਬੰਸੋ ਗਲ ਲੱਗ ਕੇ ਮਿਲੀਆਂ। ਫਿਰ ਬਰਾਂਡੇ 'ਚ ਪਏ ਮੰਜੇ ਤੇ ਦੋਨੋਂ ਜਣੀਆਂ ਬੈਠ ਗਈਆਂ।
ਗੱਲ ਸੁਣੋ, ਭੋਗ ਤੇ ਹੀ ਜਾਵਾਂਗੇ ਆਪਾਂ। ਭੈਣ ਆਈ ਤਾਂ ਮੈਂ ਘਰੋਂ ਥੋੜਾ ਤੁਰ ਪੈਣਾ ਹੁਣ। ਗੁਰਬਖਸ਼ ਕੌਰ ਢਾਕ ਤੇ ਹੱਥ ਰੱਖੀ ਮੁਖਤਿਆਰ ਸਿੰਘ ਨੂੰ ਕਹਿਣ ਲੱਗੀ। ਮੁਖਤਿਆਰ ਸਿੰਘ ਨੇ ਗੁਰਬਖਸ਼ ਕੌਰ ਦੀ ਹਾਂ ਵਿੱਚ ਹਾਂ ਮਿਲਾਉਂਦੇ ਕਿਹਾ, ਚੱਲ ਜਿੱਦਾਂ ਮਰਜ਼ੀ ਕਰ ਲੈ। ਕੁੜੇ ਕੁੜੀਏ, ਮਾਸੀ ਲਈ ਪਾਣੀ ਲਿਆ। ਦੂਰੋਂ ਹੀ ਗੁਰਬਖਸ਼ ਕੌਰ ਨੇ ਪਾਲੀ ਨੂੰ ਆਵਾਜ਼ ਦਿੱਤੀ। ਹੋਰ ਸੁਣਾ ਭੈਣ, ਜੀ ਜੰਤ ਰਾਜ਼ੀ? ਗੁਰਬਖਸ਼ ਕੌਰ ਪੁੱਛਣ ਲੱਗੀ। ਹਾਂ ਸਾਰੇ ਠੀਕ ਆ। ਪਹਿਲਾਂ ਪਰਸੋਂ ਆਉਣ ਲੱਗੀ ਸੀ, ਕੋਈ ਟੈਂਪੂ ਨਹੀਂ ਮਿਲਿਆ। ਅੱਜ ਵੀ ਜੱਕੋ ਤੱਕੀ ਵਿੱਚ ਹੀ ਸੀ, ਪਰ ਆ ਹੀ ਗਈ ਮੈਂ, ਬਾਂਸੋ ਦੱਸਣ ਲੱਗੀ। ਮਾਸੀ ਸਤਿ ਸ਼੍ਰੀ ਅਕਾਲ। ਪਾਲੀ ਨੇ ਮਾਸੀ ਨੂੰ ਪਾਣੀ ਦਾ ਗਲਾਸ ਫੜਾਉਂਦਿਆਂ ਆਪਣਾ ਸਿਰ ਮਾਸੀ ਦੇ ਹੱਥਾਂ ਨੇੜੇ ਕੀਤਾ ਤਾਂ ਬਾਂਸੋ ਨੇ ਸਿਰ ਨੂੰ ਪਲੋਸਦਿਆਂ ਕਿਹਾ, ਮੇਰੀ ਪਾਲੀ ਨੂੰ ਚੰਗਾ ਘਰ ਲੱਭੇ, ਸੋਹਣਾ ਕੰਤ ਮਿਲੇ, ਦੁੱਧੀ ਪੁੱਤੀ ਫਲੇ। ਅਣਗਿਣਤ ਅਸੀਸਾਂ ਦੀ ਛੈਬਰ ਲਾ ਦਿੱਤੀ ਆਪਣੀ ਭਾਣਜੀ ਪਾਲੀ ਲਈ। ਸੱਚ ਕੁੜੇ, ਮੇਰੀ ਦਰਾਣੀ ਦੇ ਪੇਕਿਆਂ ਵੱਲ ਮੁੰਡਾ ਆ ਇੱਕ। ਆਪਣੀ ਪਾਲੀ ਬਾਰੇ ਗੱਲ ਕਰਦੀ ਸੀ ਮੇਰੀ ਦਰਾਣੀ। ਕੱਲਾ ਕੱਲਾ ਮੁੰਡਾ, ਪੰਦਰਾਂ ਕਿੱਲੇ ਜ਼ਮੀਨ ਤੇ ਸੋਹਣਾ ਘਰ-ਬਾਰ ਬਣਿਆ। ਸੱਸ ਸਹੁਰਾ ਤੇ ਮੁੰਡਾ, ਛੋਟਾ ਜਿਹਾ ਪਰਿਵਾਰ ਹੈ। ਘਰੇ ਲਵੇਰਾ ਵੀ ਹੈ। ਰੱਜਿਆ ਪੁੱਜਿਆ ਗੱਡੀਆਂ ਕਾਰਾਂ ਵਾਲਾ ਟੱਬਰ ਆ। ਭਾਊ ਨਾਲ ਸਲਾਹ ਕਰ ਲਓ ਬਹਿ ਕੇ, ਜੇ ਮਨ ਬਣਦਾ ਤਾਂ ਅੱਗੇ ਤੋਰੀਏ ਗੱਲ। ਬਾਂਸੋ ਭਾਵੇਂ ਗੁਰਬਖਸ਼ ਕੌਰ ਨੂੰ ਸਭ ਕੁਝ ਦੱਸ ਭੈਣ ਦਾ ਜਵਾਬ ਉਡੀਕਣ ਲੱਗੀ। ਚੰਗਾ ਪਰਿਵਾਰ ਸੁਣ ਕੇ ਗੁਰਬਖਸ਼ ਕੌਰ ਨੇ ਵਿੱਥ ਤੇ ਖੜੇ ਮੁਖਤਿਆਰ ਸਿੰਘ ਨੂੰ ਆਵਾਜ਼ ਮਾਰਦੇ ਹੋਏ ਕਿਹਾ, ਆ ਸੁਣਿਓ ਮਾੜੀ ਜਿਹੀ ਭੈਣ ਦੀ ਗੱਲ ਆ ਕੇ। ਆਪਣੀ ਪਾਲੀ ਦੇ ਰਿਸ਼ਤੇ ਦੀ ਦੱਸ ਪਾਉਂਦੀ ਭੈਣ। ਖਾਂਦੇ ਪੀਂਦੇ ਘਰੋਂ ਆ ਮੁੰਡਾ। ਮੈਂ ਤਾਂ ਕਹਿੰਨੀ ਆ ਦੇਖ ਆਓ ਜਾ ਕੇ ਜਲਦੀ। ਗੁਰਬਖਸ਼ ਦੂਰ ਖੜੇ ਮੁਖਤਿਆਰ ਸਿੰਘ ਨੂੰ ਉੱਚੀ ਆਵਾਜ਼ 'ਚ ਕਹਿੰਦੀ। ਕੀ ਕਰਦਾ ਮੁੰਡਾ? ਗੁਰਬਖਸ਼ ਸਿੰਘ ਨੇ ਕੋਲ ਆ ਕੇ ਬਾਂਸੋ ਨੂੰ ਪੁੱਛਿਆ। ਪੈਲੀ ਤਾਂ ਠੇਕੇ ਤੇ ਦਿੱਤੀ ਉਹਨਾਂ ਨੇ, ਘਰ ਪੰਜ ਸੱਤ ਪਸ਼ੂ ਵੀ ਹੈਗੇ। ਉੱਦਾਂ ਮੁੰਡਾ ਪੜ੍ਹਿਆ ਕਾਫੀ, ਪਰ ਨੌਕਰੀ ਨਹੀਂ ਕਰਦਾ ਹਲੇ ਕੋਈ। ਪੰਦਰਾਂ ਕਿੱਲੇ ਦੱਸਦੇ ਆਉਂਦੇ ਮੁੰਡੇ ਨੂੰ, ਕੱਲਾ ਕਹਿਰਾ ਘਰੋਂ, ਨਾ ਕੋਈ ਸ਼ਰੀਕ ਨਾ ਕੋਈ ਵੰਡ ਵੰਡਾਈ। ਗੁਰਬਖਸ਼ ਕੌਰ ਬਾਂਸੋ ਤੋਂ ਸੁਣੀ ਸੁਣਾਈ ਮੁਖਤਿਆਰ ਸਿੰਘ ਨੂੰ ਦੱਸਣ ਲੱਗੀ। ਗੁਰਬਖਸ਼ ਕੌਰ ਬਾਂਸੋ ਦੀ ਗੱਲ ਖਤਮ ਹੋਈ ਤੋਂ ਬਾਅਦ ਇੱਕਦਮ ਬੋਲੀ, ਲੈ ਦੱਸ, ਪੰਦਰਾਂ ਕਿੱਲਿਆਂ ਦਾ ਮਾਲਕ ਨੌਕਰੀ ਦੀ ਬਾਕੀ ਆ ਹਲੇ? ਨਹੀਂ, ਫਿਰ ਵੀ। ਮੁਖਤਿਆਰ ਸਿੰਘ ਗੁਰਬਖਸ਼ ਦੀ ਗੱਲ ਕੱਟਦੇ ਹੋਏ ਬੋਲਿਆ, ਤੁਸੀਂ ਦੇਖ ਤਾਂ ਆਓ ਮੁੰਡਾ, ਜੇ ਮੁੰਡਾ ਪੜ੍ਹਿਆ ਨੌਕਰੀ ਦਾ ਕੀ ਆ? ਪੰਦਰਾਂ ਕਿੱਲਿਆਂ ਦੀ ਵਾਹੀ ਥੋੜੀ ਹੁੰਦੀ ਕਿਤੇ, ਕੱਲਾ ਮਾਲਕ ਮੁੰਡਾ। ਗੁਰਬਖਸ਼ ਕੌਰ ਬੋਲੀ, ਪਰ ਮੰਮੀ ਮੈਂ ਨਹੀਂ ਹਾਲੇ ਵਿਆਹ ਕਰਾਉਣਾ। ਪਾਲੀ ਮੂੰਹੋਂ ਅਜੇ ਪੂਰੀ ਗੱਲ ਨਿਕਲੀ ਨਹੀਂ ਸੀ। ਚੁੱਪ ਕਰ ਤੂੰ, ਕਿੱਦਾਂ ਜਵਾਬ ਦਿੰਦੀ। ਸਾਨੂੰ ਤਾਂ ਸਾਡੇ ਪਿਓ ਨੇ ਕੁਝ ਨਹੀਂ ਪੁੱਛਿਆ ਸੀ ਵਿਆਹ ਵੇਲੇ। ਕਿੱਦਾਂ ਜ਼ਬਾਨ ਲੜਾਉਂਦੀ ਮਾਂ ਨਾਲ। ਹੋਰ ਬੁੱਢੀ ਹੋਈ ਤੇ ਵਿਆਹ ਕਰਾਉਣਾ? ਉਮਰ ਉਮਰ ਨਾਲ ਛੋਹੰਦਾ ਸਾਰਾ ਕੁਝ। ਬਥੇਰਾ ਪੜ੍ਹ ਲਿਖ ਲਿਆ, ਹੁਣ ਸਾਰੀ ਉਮਰ ਪੜ੍ਹੀ ਜਾਣਾ। ਗੁਰਬਖਸ਼ ਕੌਰ ਆਪਣੀ ਧੀ ਤੇ ਆਪਣੀ ਹਿੰਡ ਪੁਗਾਉਂਦੀ ਹੋਈ ਗੁੱਸੇ 'ਚ ਬੋਲੀ, ਆਪਣੇ ਵੇਲੇ ਹੋਰ ਸੀ ਗੁਰਬਖਸ਼, ਹੁਣ ਨਿਆਣੇ ਪੜ੍ਹ ਲਿਖ ਗਏ। ਮੁਖਤਿਆਰ ਸਿੰਘ ਪਾਲੀ ਦੇ ਪੱਖ ਦੀ ਗੱਲ ਕਰਦਾ ਹੋਇਆ ਬੋਲਿਆ, ਨਾ ਜੇ ਪੜ੍ਹ ਲਿਖ ਗਏ, ਹੁਣ ਇਹ ਆਪਣੇ ਲਈ ਆਪੇ ਲੱਭੀ ਜਾਣ ਰਿਸ਼ਤੇ, ਵੱਡੀ ਪੜ੍ਹੀ ਲਿਖੀ। ਗੁਰਬਖਸ਼ ਇੱਕ ਵਾਰ ਫਿਰ ਗੁੱਸੇ 'ਚ ਬੋਲੀ, ਤੂੰ ਤੋਰ ਭੈਣੇ ਗੱਲ, ਜੇ ਉਹ ਵੀ ਮੰਨਦੇ ਤਾਂ ਆਉਂਦੇ ਐਤਵਾਰ ਦਾ ਪੰਡੋਰੀ ਤੁਹਾਡੇ ਘਰ ਹੀ ਰੱਖ ਲਵਾਂਗੇ। ਜੇ ਮਹਾਰਾਜ ਨੇ ਚਾਹਿਆ ਤਾਂ ਉਹਦੇ ਮੁੰਡੇ ਨੂੰ ਸ਼ਗਨ ਪਾ ਆਵਾਂਗੇ। ਭਲਾ ਚੰਗੇ ਘਰ ਰੋਜ਼-ਰੋਜ਼ ਲੱਭਦੇ? ਇਹਨਾਂ ਨੂੰ ਕੀ ਪਤਾ ਪਿਓ ਧੀ ਨੂੰ, ਕਈ ਕੁਝ ਸੋਚਣਾ ਪੈਂਦਾ ਔਲਾਦ ਖਾਤਰ। ਅੱਜ ਪੰਜਵਾਂ ਦਿਨ ਸੀ ਜੀਤੇ ਨੂੰ ਲੋਹੀਆਂ ਨਸ਼ਾ ਛਡਾਊ ਕੈਂਪ ਵਿੱਚ ਗਏ ਨੂੰ। ਪਿਓ ਬਿਲਕੁਲ ਸੂਰਜ ਵਾਂਗ ਹੁੰਦਾ ਗਰਮ ਤੇ ਗੁਣਕਾਰੀ ਹੁੰਦਾ। ਬੇਸ਼ੱਕ ਪੁੱਤ ਦੀਆਂ ਭੈੜੀਆਂ ਆਦਤਾਂ ਨੇ ਮਿਲਖਾ ਸਿੰਘ ਨੂੰ ਅੜਬ ਤੇ ਗੁੱਸੇਖੋਰ ਬਾਪ ਬਣਾ ਦਿੱਤਾ ਸੀ, ਪਰ ਆਖਿਰ ਖੂਨ ਤਾਂ ਉਸੇ ਦਾ ਹੀ ਆ। ਪੁੱਤ ਦੇ ਫਿਕਰ 'ਚ ਮਿਲਖਾ ਸਿੰਘ ਦਾ ਖਿਆਲ ਹਮੇਸ਼ਾ ਕੈਂਪ ਵੱਲ ਹੀ ਰਹਿੰਦਾ। ਅੱਜ ਕਰਦਾ ਫੋਨ ਜੀਤੇ ਨੂੰ, ਇਹਦੀ ਮਾਂ ਵੀ ਗੱਲ ਕਰ ਲਊਗੀ। ਚਾਰ ਪੰਜ ਦਿਨ ਹੋ ਗਏ, ਹੁਣ ਤਾਂ ਸੁਧਾਰ ਆਇਆ ਹੋਊ ਮਾੜਾ ਮੋਟਾ। ਮਿਲਖਾ ਸਿੰਘ ਆਪਣੇ ਆਪ ਨਾਲ ਹਲਕੇ ਸੁਰ ਵਿੱਚ ਗੱਲ ਕਰਦਾ ਹੋਇਆ ਬੋਲਦਾ ਸੀ। ਗਿੰਦਿਆ ਸ਼ੇਰਾ, ਏਦਾਂ ਕਰੀਂ, ਪਸ਼ੂ ਨਹਾ ਵੀ ਤੂੰ ਹੀ ਦੇਵੀਂ ਅੱਜ, ਆਥਣੇ ਦਾ ਵੱਖੀ 'ਚ ਦਰਦ ਜਿਹਾ ਪਈ ਜਾਂਦਾ। ਗਿੰਦਾ ਮਿਲਖਾ ਸਿੰਘ ਦਾ ਸੀਰੀ ਸੀ। ਸੀਰੀ ਦੇ ਜਿੰਮੇ ਹੋਰ ਕੰਮ ਪਾ ਕੇ ਮਿਲਖਾ ਸਿੰਘ ਬੈਠਕ 'ਚ ਆ ਕੇ ਲੰਮਾ ਪੈ ਗਿਆ। ਗਿਆਨ ਕੌਰੇ, ਆਈਂ ਮਾੜਾ ਜਿਹਾ, ਕਹਿੰਦੇ ਹੋਏ ਮਿਲਖਾ ਸਿੰਘ ਕਾਗਜ਼ 'ਚੋਂ ਨੰਬਰ ਪੜ੍ਹ ਕੇ ਜੋ ਕੈਂਪ ਵਾਲੇ ਬਾਊ ਨੇ ਦਿੱਤਾ ਸੀ, ਫੋਨ ਤੇ ਲਾ ਕੇ ਫੋਨ ਕੰਨ ਨੂੰ ਲਾ ਲਿਆ। ਇੰਨੇ ਨੂੰ ਗਿਆਨ ਕੌਰ ਵੀ ਕੱਪੜੇ ਧੋਂਦੀ ਹੋਈ ਪੁੱਤ ਦੇ ਫੋਨ ਦੇ ਚਾਅ 'ਚ ਗਿੱਲੇ ਹੱਥਾਂ ਨਾਲ ਹੀ ਬੈਠਕ 'ਚ ਮਿਲਖਾ ਸਿੰਘ ਕੋਲ ਆ ਕੇ ਖੜ੍ਹੀ ਹੋ ਗਈ। ਹੈਲੋ ਬਾਊ ਜੀ, ਸਤਿ ਸ਼੍ਰੀ ਅਕਾਲ ਸਰ ਜੀ। ਜੀ ਮੈਂ ਕਰਮਜੀਤ ਦਾ ਡੈਡੀ ਬੋਲਦਾ ਹਰਨਾਮਪੁਰੇ ਤੋਂ। ਚਾਰ ਪੰਜ ਮਿੰਟ ਫੋਨ ਮਿਲਖਾ ਸਿੰਘ ਨੇ ਕੰਨ ਨੂੰ ਲਾਈ ਰੱਖਿਆ। ਮੂਹਰੇ ਕੋਈ ਬੋਲਦਾ ਨਹੀਂ ਸੀ। ਠਕ ਠਕ ਦਾ ਖੜਕਾ ਜਿਹਾ ਫੋਨ ਵਿੱਚ ਸੁਣਾਈ ਦੇ ਰਿਹਾ ਸੀ। ਇੰਨੇ ਨੂੰ ਨੀਵੇਂ ਜਿਹੇ ਸੁਰ ਵਿੱਚ ਇੱਕ ਆਵਾਜ਼ ਫੋਨ 'ਚੋਂ ਆਈ, ਹੈਲੋ ਡੈਡੀ, ਕੀ ਹਾਲ ਆ? ਜੀਤੇ ਦੀ ਮੱਧਮ ਜਿਹੀ ਆਵਾਜ਼ ਪਹਿਚਾਣ ਕੇ ਮਿਲਖਾ ਸਿੰਘ ਨੇ ਇੱਕੋ ਸਾਹੇ ਪੁੱਛਿਆ, ਸ਼ੇਰਾ ਕਿਵੇਂ ਆ? ਘਬਰਾਈਂ ਨਾ, ਦੋ ਚਾਰ ਦਿਨ ਹੋਰ ਤੇਰਾ ਕੋਹੜ ਵੱਢਿਆ ਜਾਏ, ਤੈਨੂੰ ਘਰੇ ਲੈ ਆਉਣਾ ਪੁੱਤ। ਡੈਡੀ ਮੈਨੂੰ ਲੈ ਜਾ, ਮੈਥੋਂ ਨਹੀਂ ਰਹਿ ਹੁੰਦਾ। ਪਤਾ ਨਹੀਂ ਕੀ ਘੋਟ ਘੋਟ ਕੇ ਪਿਆਈ ਜਾਂਦੇ। ਥੋੜ੍ਹਾ ਚਿਰ ਸਰੂਰ ਰਹਿੰਦਾ, ਫਿਰ ਉਸੇ ਤਰ੍ਹਾਂ ਤੋੜ ਲੱਗ ਜਾਂਦੀ। ਸਾਰਾ ਦਿਨ ਅੰਦਰ ਤਾੜੀ ਰੱਖਦੇ, ਬੇਸਵਾਦੀ ਰੋਟੀ, ਮੇਰਾ ਸਾਹ ਘੁੱਟਦਾ ਇੱਥੇ, ਲੈ ਜਾਓ ਮੈਨੂੰ ਅੱਜ ਹੀ। ਜੀਤੇ ਨੇ ਆਪਣੇ ਦਿਲ ਦੀ ਗੱਲ ਪਿਓ ਨੂੰ ਦੱਸੀ। ਬਸ ਕੋਈ ਨਾ ਪੁੱਤ, ਫਿਕਰ ਨਾ ਕਰ, ਦੋ ਚਾਰ ਦਿਨਾਂ ਦੀ ਗੱਲ ਆ। ਬਾਊ ਜੀ ਦੱਸਦੇ ਸੀ ਮੁੰਡਾ ਤੰਦਰੁਸਤ ਕਰਕੇ ਭੇਜਾਂਗੇ ਘਰ। ਤੂੰ ਕਿਹੜਾ ਇਕੱਲਾ ਇੱਥੇ, ਤੇਰੇ ਵਰਗੇ ਹੋਰ ਵੀ ਬਥੇਰੇ ਇੱਥੇ। ਚਾਰ ਦਿਨ ਔਖੇ ਕੱਟ ਲਵੇਂਗਾ ਤਾਂ ਜੂਨ ਸੁਧਰ ਜਾਏਗੀ ਤੇਰੀ। ਕਦੇ ਸ਼ੀਸ਼ਾ ਦੇਖਿਆ ਕੀ ਹਾਲ ਬਣਾ ਲਿਆ ਤੈਂ?
ਆ ਲੈ, ਮਾਂ ਆਪਦੀ ਨਾਲ ਗੱਲ ਕਰ ਲੈ। ਗਿਆਨ ਕੌਰ ਨੂੰ ਫੋਨ ਫੜਾਉਂਦੇ ਮਿਲਖਾ ਸਿੰਘ ਬੋਲਿਆ, ਮੰਮੀ ਲੈ ਜਾ ਡੈਡੀ ਨੂੰ ਕਹਿ ਕੇ, ਮੈਂ ਮਰ ਜੂ ਇੱਥੇ, ਮੈਥੋਂ ਨਹੀਂ ਰਹਿ ਹੁੰਦਾ। ਪੁੱਤ ਦੀਆਂ ਦੋ ਗੱਲਾਂ ਸੁਣ ਕੇ ਹੀ ਮਾਂ ਦਾ ਹੀਆ ਨਾ ਪਿਆ ਹੋਰ ਗੱਲ ਕਰਨ ਦਾ। ਮਿਲਖਾ ਸਿੰਘ ਨੂੰ ਫੋਨ ਫੜਾ ਕੇ ਗਿਆਨ ਕੌਰ ਡੁਸਕਣ ਲੱਗ ਪਈ। ਚੁੰਨੀ ਨਾਲ ਅੱਖਾਂ ਪੂੰਝਦੀ ਗਿਆਨ ਕੌਰ ਮਿਲਖਾ ਸਿਉਂ ਨੂੰ, ਲੈ ਆਓ ਘਰ ਤੁਸੀਂ, ਮੈਂ ਆਪੇ ਸਮਝਾ ਲੂੰ ਜੀਤੇ ਨੂੰ, ਉਹ ਕਿਹੜਾ ਨਿਆਣਾ, ਮੈਥੋਂ ਨਹੀਂ ਆਹ ਹਾਲ ਦੇਖਿਆ ਜਾਂਦਾ ਮੁੰਡੇ ਦਾ। ਗਿਆਨ ਕੌਰ ਅੱਧ ਪਚੱਧੀ ਰੋਂਦੀ ਹੋਈ ਮਿਲਖਾ ਸਿੰਘ ਨੂੰ ਕਹਿਣ ਲੱਗੀ। ਫੋਨ ਕੱਟਣ ਤੋਂ ਬਾਅਦ ਮਿਲਖਾ ਸਿੰਘ ਨੇ ਗਿਆਨ ਕੌਰ ਨੂੰ ਕਿਹਾ, ਘਰੇ ਜੇ ਕੋਈ ਵੀ ਨਸ਼ਾ ਪੱਤਾ ਪਿਆ ਬਾਹਰ ਮਾਰ ਚੁੱਕ ਕੇ, ਕਿੰਨਾ ਖੇਸ ਵਾ ਮੂੰਹ 'ਚ ਪਾਈ ਫਿਰਦਾ ਇਹ, ਮੱਥੇ ਨਾ ਲੱਗੇ ਜੀਤੇ ਦੇ, ਉਹਦਾ ਖਿਆਲ ਹੀ ਨਾ ਜਾਵੇ ਇੱਧਰਲੇ ਪਾਸੇ। ਗੱਲ ਕਰਦੇ ਹੀ ਫੋਨ ਦੀ ਘੰਟੀ ਵੱਜੀ। ਹੈਲੋ ਪਾਊ, ਮੈਂ ਬੀਰੋ ਬੋਲਦੀ। ਹਾਂ ਬੀਰੋ, ਤਕੜੀ ਆ? ਮਿਲਖਾ ਸਿੰਘ ਨੇ ਆਪਣੀ ਭੈਣ ਨੂੰ ਪੁੱਛਿਆ। ਪਾਊ, ਮੇਰੀ ਜਠਾਣੀ ਗਈ ਸੀ ਜਿੱਥੇ ਆਪਣੇ ਜੀਤੇ ਦੇ ਵਿਆਹ ਦੀ ਦੱਸ ਪਾਈ ਸੀ, ਉਹ ਦੇਖ ਦਿਖਾਈ ਦਾ ਦਿਨ ਮੰਗਦੇ ਆ। ਤੂੰ ਭਾਬੀ ਨਾਲ ਸਲਾਹ ਕਰਕੇ ਸ਼ਾਮ ਤੱਕ ਦੱਸ ਦੇਈਂ, ਇੱਥੇ ਆਪਣੇ ਹੀ ਇਕੱਠ ਕਰ ਲਵਾਂਗੇ ਪੰਡੋਰੀ। ਤੁਸੀਂ ਛੇਤੀ ਦੱਸ ਦੇਣਾ ਮੈਨੂੰ, ਅਗਲਿਆਂ ਨੇ ਵੀ ਆਪਣੀ ਸੌ ਤਿਆਰੀ ਕਰਨੀ ਹੁੰਦੀ। ਚੱਲ ਚੰਗਾ, ਸ਼ਾਮੀ ਫੋਨ ਕਰ ਦੇਵੀਂ। ਕਹਿੰਦੇ ਹੋਏ ਬੀਰੋ ਨੇ ਫੋਨ ਕੱਟ ਦਿੱਤਾ। ਮਿਲਖਾ ਸਿੰਘ ਗਿਆਨ ਕੌਰ ਨੂੰ ਕਹਿਣ ਲੱਗਾ, ਜੀਤਾ ਤਾਂ ਅਜੇ ਘਰ ਨਹੀਂ ਆਇਆ, ਅਗਲੇ ਕਹਿੰਦੇ ਦੇਖ ਦਿਖਾਈ ਕਰਨੀ, ਕਿਵੇਂ ਕਰੀਏ ਹੁਣ? ਅਗਲਾ ਐਤਵਾਰ ਰੱਖ ਲਓ, ਕੋਈ ਨਾ, ਕਹਿ ਦਿਓ ਹੋਰ ਵੀ ਦੋ ਚਾਰ ਰਿਸ਼ਤੇਦਾਰੀਆਂ ਆਉਣੀਆਂ, ਇੰਨੀ ਛੇਤੀ ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜਨੀ ਭਲਾ। ਬੀਰੋ ਨਾਲ ਤੇ ਗਿਆਨ ਕੌਰ ਨਾਲ ਦਿਨ ਪੱਕਾ ਕਰਕੇ ਮਿਲਖਾ ਸਿੰਘ ਆਪਣੇ ਤੌਰ ਤੇ ਵਿਆਹ ਹੀ ਪੱਕਾ ਕਰੀ ਬੈਠਾ ਸੀ। ਕੁੜੀ ਲਈ ਛਾਪ ਲੈਣੀ ਸੀ, ਬੀਰੋ ਨੂੰ ਪੁੱਛ ਕੇ ਉਂਗਲ ਦਾ ਮੇਚ ਲੈ ਲਈ। ਉਧਰ ਗਿਆਨ ਕੌਰ ਨੂੰ ਲੈਣ ਦੇਣ ਦੇ ਫਿਕਰਾਂ ਨੇ ਗਧੀ ਗੇੜ ਵਿੱਚ ਪਾਇਆ ਹੋਇਆ ਸੀ। ਆਪਣੀਆਂ ਨੇੜਲੀਆਂ ਦੋ ਚਾਰ ਰਿਸ਼ਤੇਦਾਰੀਆਂ ਵਿੱਚ ਗੱਲ ਕਰਕੇ ਮਿਲਖਾ ਸਿੰਘ ਨੇ ਦਿਨ ਤੇ ਸਮਾਂ ਪੱਕਾ ਕਰਕੇ ਦੱਸ ਦਿੱਤਾ। ਬੇਸ਼ੱਕ ਅਜੇ ਦੇਖ ਦਿਖਾਈ ਸੀ, ਪਰ ਭੱਜ ਦੌੜ ਤੇ ਤਿਆਰੀਆਂ ਵਿਆਹ ਵਾਂਗ ਹੀ ਹੋ ਰਹੀਆਂ ਸਨ। ਇੱਧਰ ਮਿਲਖਾ ਸਿੰਘ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਕਰਕੇ ਰਿਸ਼ਤਾ ਗਵਾਉਣਾ ਨਹੀਂ ਚਾਹੁੰਦਾ ਸੀ। ਉਧਰ ਪਾਲੀ ਦੀ ਮਾਂ ਗੁਰਬਖਸ਼ ਕੌਰ ਚੰਗੀ ਜ਼ਮੀਨ ਜਾਇਦਾਦ ਕਰਕੇ, ਇਕਲੌਤੇ ਮੁੰਡੇ ਕਰਕੇ ਹਰ ਹਾਲ ਰਿਸ਼ਤਾ ਜੋੜਨਾ ਚਾਹੁੰਦੀ ਸੀ। ਪਰ ਬੇਵਸ ਪਾਲੀ ਵੱਡਿਆਂ ਦੀ ਮਰਜ਼ੀ ਅੱਗੇ ਭਲਾ ਕੀ ਵਾਹ ਚੱਲਣੀ ਸੀ। ਜੋ ਡਾਢੇ ਨੂੰ ਮਨਜ਼ੂਰ ਉਹੀ ਕੁਝ ਹੋਣਾ ਸੀ। ਸ਼ੁੱਕਰਵਾਰ ਸਵੇਰ ਨੌਵੇਂ ਦਿਨ ਗਿਆਰਾਂ ਕੁ ਵਜੇ ਕੈਂਪ 'ਚੋਂ ਬਾਊ ਦਾ ਫੋਨ ਆ ਗਿਆ ਸੀ, ਤੁਸੀਂ ਕਰਮਜੀਤ ਨੂੰ ਲਿਜਾ ਸਕਦੇ ਹੋ। ਮਿਲਖਾ ਸਿੰਘ ਫੋਨ ਸੁਣ ਕੇ ਊਨੀ ਪੈਰੀਂ ਪੁੱਤ ਨੂੰ ਘਰ ਲਿਆਉਣ ਦੇ ਚਾਅ ਵਿੱਚ ਭੱਜ-ਭੱਜ ਕੰਮ ਨਿਬੇੜੀ ਜਾਂਦਾ ਸੀ। ਕੈਂਪ ਦੀ ਸਰਦਲ ਅੰਦਰ ਪੈਰ ਰੱਖਦਿਆਂ ਹੀ ਮਿਲਖਾ ਸਿੰਘ ਦੇ ਪੈਰ ਹੋਰ ਕਾਹਲੇ ਹੋ ਗਏ। ਬਾਊ ਜੀ, ਸਤਿ ਸ੍ਰੀ ਅਕਾਲ। ਕਰਮਜੀਤ ਸਿੰਘ ਨੂੰ ਲੈਣ ਆਇਆ ਜੀ। ਬਾਊ ਜੀ ਨੇ ਮਿਲਖਾ ਸਿੰਘ ਨੂੰ ਕੋਲ ਪਈ ਬੈਂਚ ਤੇ ਬੈਠਣ ਦਾ ਇਸ਼ਾਰਾ ਕੀਤਾ। ਬਾਪੂ ਜੀ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਦਵਾਈਆਂ ਤੇ ਹੋਰ ਕਈ ਢੰਗ ਤਰੀਕਿਆਂ ਦੇ ਇਲਾਜ ਨਾਲ, ਕਸਰਤ ਨਾਲ ਅਸੀਂ ਇਹਦੇ ਨਸ਼ੇ ਨੂੰ ਕੰਟਰੋਲ ਕਰਨ 'ਚ ਕੁਝ ਹੱਦ ਤੱਕ ਕਾਮਯਾਬ ਹੋਏ ਹਾਂ। ਅੱਗੇ ਤੁਸੀਂ ਇਸ ਦਾ ਖਿਆਲ ਰੱਖਣਾ। ਕਿਹਦੇ ਨਾਲ ਉੱਠਦਾ ਬਹਿੰਦਾ, ਕਿੱਥੇ ਆਉਂਦਾ ਜਾਂਦਾ, ਇਸ ਦੇ ਦੋਸਤ ਮਿੱਤਰ ਕੌਣ ਆ, ਪੂਰੀ ਨਿਗਰਾਨੀ ਰੱਖਣੀ ਪੈਣੀ। ਕੋਈ ਵੱਡੀ ਗੱਲ ਨਹੀਂ, ਨਜ਼ਰ ਰੱਖੋਗੇ ਤਾਂ ਕਰਮਜੀਤ ਨੂੰ ਬੰਦਾ ਬਣਨੋਂ ਸਮਾਂ ਨਹੀਂ ਲੱਗਣਾ। ਸਮਝਦਾਰ ਆ, ਪੜ੍ਹਿਆ ਲਿਖਿਆ, ਆ ਜਾਊ ਹੌਲੀ ਹੌਲੀ ਲਾਈਨ ਤੇ, ਚਿੰਤਾ ਨਾ ਕਰੋ। ਬਾਊ ਜੀ ਨੇ ਹੌਸਲਾ ਦਿੰਦੇ ਹੋਏ ਜੀਤੇ ਬਾਰੇ ਮਿਲਖਾ ਸਿੰਘ ਨੂੰ ਸਮਝਾਇਆ। ਸੱਜੇ ਪਾਸੇ ਵੱਲ ਪੌੜੀਆਂ ਚੜ੍ਹ ਕੇ ਲਗਭਗ ਵੀਹ ਕੁ ਮਿੰਟ ਦੀ ਉਡੀਕ ਬਾਅਦ ਕਰਮਜੀਤ ਮਿਲਖਾ ਸਿੰਘ ਕੋਲ ਆਇਆ। ਬਿਨਾਂ ਬੁਲਾਏ ਪਿਓ ਪੁੱਤ ਨੇ ਇੱਕ ਦੂਜੇ ਵੱਲ ਗੌਰ ਨਾਲ ਦੇਖਿਆ। ਸ਼ਾਇਦ ਜੀਤੇ ਨੂੰ ਪਿਓ ਦੇ ਘਰ ਵਰਗੀ ਮੌਜ ਨਹੀਂ ਲੱਭਦੀ ਸੀ। ਜੀਤੇ ਦੇ ਚਿਹਰੇ ਤੇ ਘਰ ਜਾਣ ਦੀ ਖੁਸ਼ੀ ਦਿਸ ਰਹੀ ਸੀ। ਉਧਰ ਮਿਲਖਾ ਸਿੰਘ ਬਾਊ ਜੀ ਦੇ ਕਹੇ ਅਨੁਸਾਰ ਜੀਤੇ ਦੇ ਚਿਹਰੇ 'ਚੋਂ ਇੱਕ ਵਧੀਆ ਇਨਸਾਨ ਬਣਨ ਦਾ ਨਕਸ਼ਾ ਭਾਲ ਰਿਹਾ ਸੀ। ਕਰਮਜੀਤ ਪਹਿਲਾਂ ਨਾਲੋਂ ਕੁਝ ਲਿੱਸਾ ਸੀ, ਅੱਖਾਂ ਵਿੱਚ ਚਮਕ ਵੀ ਨਹੀਂ ਸੀ, ਪਰ ਬੁੱਲ੍ਹਾਂ ਤੇ ਕਾਫੀ ਦਿਨਾਂ ਬਾਅਦ ਘਰ ਜਾਣ ਦੀ ਖੁਸ਼ੀ ਸਾਫ਼ ਝਲਕ ਰਹੀ ਸੀ। ਆਪਣੇ ਕੱਪੜਿਆਂ ਵਾਲਾ ਝੋਲਾ ਚੁੱਕ ਜੀਤਾ ਤੇ ਮਿਲਖਾ ਸਿੰਘ ਕੈਂਪ ਤੋਂ ਬਾਹਰ ਗੱਡੀ ਵੱਲ ਆ ਗਏ। ਗੱਡੀ 'ਚ ਬੈਠ ਮਿਲਖਾ ਸਿੰਘ, ਕਿਵੇਂ ਆ ਸ਼ੇਰਾ ਹੁਣ? ਮੋਹ ਘਟਿਆ ਨਸ਼ੇ ਨਾਲੋਂ? ਹਲਕੀ ਜਿਹੀ ਟਿੱਚਰ ਤੇ ਸੱਚਾਈ ਪੁੱਛਣ ਦੇ ਬਹਾਨੇ ਜੀਤੇ ਨੂੰ ਪੁੱਛਣ ਲੱਗਾ। ਇਸ ਗੱਲ ਦਾ ਜਵਾਬ ਜੀਤੇ ਨੇ ਕੋਈ ਨਹੀਂ ਦਿੱਤਾ। ਰਸਤੇ 'ਚੋਂ ਇੱਕ ਇੱਕ ਗਲਾਸ ਜੂਸ ਦਾ ਪੀ ਕੇ ਜੀਤਾ ਤੇ ਮਿਲਖਾ ਸਿੰਘ ਨੇ ਘਰ ਦੇ ਗੇਟ ਮੂਹਰੇ ਆ ਕੇ ਹਾਰਨ ਮਾਰਿਆ ਤਾਂ ਗਿਆਨ ਕੌਰ ਚੌਂਕੇ ਵਿੱਚੋਂ ਪੁੱਤ ਨੂੰ ਦੇਖਣ ਦੇ ਚਾਅ ਵਿੱਚ ਭੱਜ ਕੇ ਗੇਟ ਖੋਲ੍ਹਣ ਆਈ। ਗੱਡੀ 'ਚੋਂ ਉਤਰਦਿਆਂ ਗਿਆਨ ਕੌਰ ਨੇ ਜੀਤੇ ਨੂੰ ਮਾਂ ਦੇ ਨਿੱਘ ਵੱਲੋਂ ਪਿਆਰ ਦੇਣਾ ਚਾਹਿਆ, ਪਰ ਜੀਤਾ ਬਾਂਹ 'ਚੋਂ ਨਿਕਲ ਕੇ ਆਪਣੇ ਕਮਰੇ ਵੱਲ ਨੂੰ ਹੋ ਤੁਰਿਆ। ਨਸ਼ੇ ਦਾ ਪ੍ਰਭਾਵ ਜੀਤੇ ਤੇ ਆ ਜਾਂ ਖਤਮ ਹੋ ਗਿਆ, ਇਹ ਤਾਂ ਸਮੇਂ ਦੇ ਗਰਭ ਵਿੱਚ ਹੈ, ਪਰ ਜੀਤੇ ਦੇ ਕੁਰੱਖਤ ਸੁਭਾਅ ਵਿੱਚ ਰੱਤੀ ਭਰ ਵੀ ਫਰਕ ਨਹੀਂ ਪਿਆ। ਸ਼ਾਮੀਂ ਚਾਹ ਦਾ ਗਲਾਸ ਜੀਤੇ ਨੂੰ ਫੜਾਉਣ ਆਈ ਗਿਆਨ ਕੌਰ ਜੀਤੇ ਕੋਲ ਬੈਠ ਕੇ ਕਹਿਣ ਲੱਗੀ, ਤੇਰੇ ਲਈ ਕੁੜੀ ਦੇਖਣ ਜਾਣਾ, ਤੇਰੀ ਭੂਆ ਨੇ ਦੱਸ ਪਾਈ ਆ, ਆਪਣਾ ਹੁਲੀਆ ਸਹੀ ਕਰ ਲਈਂ, ਨਾਲੇ ਆ ਜੱਬਲੀਆਂ ਜਿਹੀ ਨਾ ਮਾਰੀ ਜਾਈਂ ਉੱਥੇ। ਪੜ੍ਹੀ ਲਿਖੀ ਚੱਜ ਅਚਾਰ ਦੀ ਕੁੜੀ ਆ, ਰਿਸ਼ਤਾ ਹੱਥੋਂ ਨਾ ਗਵਾ ਲਈਂ। ਪਿਓ ਨੌਕਰੀ ਕਰਦਾ ਕੁੜੀ ਦਾ, ਬਥੇਰਾ ਕੁਝ ਦੇਣਗੇ ਤੈਨੂੰ। ਆਹੋ। ਗਿਆਨ ਕੌਰ ਸੁਪਨੇ ਵਿੱਚ ਗੁਆਚੀ ਸੀ, ਜੀਤੇ ਨਾਲ ਗੱਲਾਂ ਕਰ ਰਹੀ ਸੀ। ਵਿਆਹ ਦਾ ਸੁਣ ਕੇ ਜੀਤੇ ਨੂੰ ਵੀ ਚਾਅ ਜਿਹਾ ਹੋ ਗਿਆ ਸੀ। ਜੀਤਾ ਵੀ ਅੰਦਰੋਂ ਵਿਆਹ ਲਈ ਕਾਹਲਾ ਸੀ। ਖੁਦ ਤਾਂ ਕਹਿ ਨਹੀਂ ਸੀ ਸਕਦਾ ਘਰ ਵਿਆਹ ਲਈ, ਦੂਜਾ ਆਪਦੀਆਂ ਕਰਤੂਤਾਂ ਕਰਕੇ। ਇਸ ਗੱਲ ਦਾ ਅੰਦਾਜ਼ਾ ਵੀ ਸੀ, ਭਲਾ ਮੈਨੂੰ ਕੁੜੀ ਕਿਹਨੇ ਦੇਣੀ? ਪਾਲੀ ਵਰਗੀ ਹੋਣਹਾਰ ਕੁੜੀ ਮਿਲੂ, ਜੀਤੇ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਵਿਆਹ ਦੇ ਲੱਡੂ ਜੀਤੇ ਨੂੰ ਅੰਦਰੋਂ ਨਚਾਉਣ ਲੱਗ ਪਏ। ਚਾਹ ਦਾ ਗਲਾਸ ਖਾਲੀ ਕਰਕੇ ਜੀਤਾ ਬਾਹਰ ਗੇਟ ਵੱਲ ਨੂੰ ਆ ਗਿਆ। ਰਾਤ ਦੇ ਰੋਟੀ ਪਾਣੀ ਦੇ ਆਹਰ ਵਿੱਚ ਜੁਟ ਗਏ।
ਮਿੱਥੇ ਦਿਨ ਮੁਖਤਿਆਰ ਸਿੰਘ, ਗੁਰਬਖਸ਼ ਕੌਰ, ਪਾਲੀ ਤੇ ਕਮਲਜੀਤ ਆਪਣੇ ਕੁਝ ਨੇੜਲੇ ਸਾਕ ਸੰਬੰਧੀਆਂ ਨਾਲ ਦੋ ਗੱਡੀਆਂ ਕਰਵਾ ਕੇ ਪੰਡੋਰੀ ਬਾਂਸੋ ਦੇ ਪਿੰਡ ਪਾਲੀ ਲਈ ਮੁੰਡਾ ਦੇਖਣ ਚੱਲ ਪਏ। ਰਸਤੇ ਵਿੱਚ ਦੱਸਣ ਪੁੱਛਣ ਵਾਲੀਆਂ ਅਨੇਕਾਂ ਗੱਲਾਂ ਕਰਦੇ ਕਰਦੇ ਕਈ ਵਿਉਂਤਾਂ ਬਣਾਈਆਂ। ਤਿੰਨ ਚਾਰ ਡੱਬੇ ਮਠਿਆਈ ਦੇ, ਰਸਮ ਰਿਵਾਜ ਦੀਆਂ ਦੋ ਚਾਰ ਵਸਤਾਂ ਰਸਤੇ 'ਚ ਗੱਡੀ ਰੋਕ ਕੇ ਮਿਲਖਾ ਸਿੰਘ ਨੇ ਫੜ ਲਈਆਂ। ਜੀਤਾ, ਮਿਲਖਾ ਸਿੰਘ ਤੇ ਗਿਆਨ ਕੌਰ ਪਹਿਲਾਂ ਹੀ ਪਹੁੰਚੇ ਹੋਏ ਸਨ। ਮੁੰਡੇ ਦੀ ਭੂਆ ਦਾ ਘਰ ਸੀ, ਕੁੜੀ ਦੀ ਮਾਸੀ ਦਾ ਘਰ ਸੀ। ਸੋ ਨੇੜਲੀ ਰਿਸ਼ਤੇਦਾਰੀ ਹੋਣ ਕਰਕੇ ਦੋਨੋਂ ਧਿਰਾਂ ਆਪਣੇ ਪਨ ਦਾ ਹੱਕ ਜਤਾ ਰਹੀਆਂ ਸਨ। ਅੱਜ ਜੀਤੇ ਨੇ ਅਸਮਾਨੀ ਰੰਗੀ ਕਮੀਜ਼ ਨਾਲ ਕਾਲੇ ਰੰਗ ਦਾ ਕੋਟ ਪੈਂਟ ਪਾਇਆ ਸੀ ਤੇ ਅਸਮਾਨੀ ਰੰਗੀ ਹੀ ਪੱਗ ਵਿੱਚ ਖੂਬ ਜੱਚ ਰਿਹਾ ਸੀ। ਦਾੜ੍ਹੀ ਮੁੱਛਾਂ ਤੇ ਹਲਕੀ ਜਿਹੀ ਕਢਵਾਈ ਖੱਤ ਨਾਲ ਜੀਤੇ ਦਾ ਚਿਹਰਾ ਅੱਜ ਚਮਕ ਰਿਹਾ ਸੀ। ਰਸਮੀ ਗੱਲਬਾਤ ਤੋਂ ਬਾਅਦ ਪਾਲੀ ਦਾ ਚਾਚਾ ਜੀਤੇ ਨੂੰ ਪੜ੍ਹਾਈ ਬਾਰੇ ਪੁੱਛਣ ਲੱਗਾ। ਜੀ ਮੈਂ ਬੀ ਐਸ ਸੀ ਕੀਤੀ ਪਿਛਲੇ ਸਾਲ, ਜੀਤੇ ਨੇ ਕਿਹਾ। ਫਿਰ ਕੋਈ ਨੌਕਰੀ ਵੱਲ ਹੱਥ ਪੈਰ ਨਹੀਂ ਮਾਰਿਆ? ਕਰਨੈਲ ਸਿੰਘ, ਪਾਲੀ ਦਾ ਚਾਚਾ, ਨਾਲ ਹੀ ਦੂਜਾ ਸਵਾਲ ਕੱਢ ਮਾਰਿਆ। ਕੋਸ਼ਿਸ਼ ਕਰੀ ਜਾਂਦੇ ਆ ਜੀ, ਇੱਕ ਅਬੋਹਰ ਵੱਲ ਮਿਲਦੀ ਸੀ ਪ੍ਰਾਈਵੇਟ ਨੌਕਰੀ, ਪਰ ਦੂਰ ਹੋਣ ਕਰਕੇ ਮੰਮੀ ਨਹੀਂ ਮੰਨੇ, ਜੀਤੇ ਨੇ ਦੱਸਿਆ। ਇੰਨੇ ਨੂੰ ਬਾਂਸੋ ਦੀ ਨੂੰਹ ਪਾਲੀ ਨੂੰ ਲੈ ਕੇ ਸਾਰਿਆਂ ਵਿੱਚ ਆ ਗਈ। ਪਾਲੀ ਨੇ ਅੱਜ ਫਿਰੋਜ਼ੀ ਰੰਗ ਦਾ ਸੂਟ ਪਾਇਆ ਸੀ। ਹਲਕੇ ਜਿਹੇ ਮੇਕਅਪ ਵਿੱਚ ਸਾਦੇ ਜਿਹੇ ਢੰਗ ਨਾਲ ਤਿਆਰ ਹੋਈ ਪਾਲੀ ਅੱਜ ਪਰੀਆਂ ਵਾਂਗ ਲੱਗਦੀ ਸੀ। ਸੋਹਣੀ ਤਾਂ ਵੈਸੇ ਹੀ ਬਾਹਲੀ ਸੀ, ਪਰ ਸੁਣਿਆ ਇਸ ਦਿਨ ਕੁੜੀ ਦੇ ਚਿਹਰੇ ਤੇ ਦੂਣਾ ਨੂਰ ਹੋ ਜਾਂਦਾ। ਪਾਲੀ ਵੱਲ ਦੇਖ ਕੇ ਅੱਜ ਅੱਖ ਨਹੀਂ ਪੱਟ ਹੁੰਦੀ ਸੀ। ਜੀਤੇ ਦੀਆਂ ਤਾਂ ਪਾਲੀ ਨੂੰ ਦੇਖ ਕੇ ਅੱਖਾਂ ਹੀ ਅੱਡੀਆਂ ਰਹਿ ਗਈਆਂ। ਗਿਆਨ ਕੌਰ ਵੀ ਕੁੜੀ ਦੀ ਖੂਬਸੂਰਤੀ ਤੋਂ ਪ੍ਰਭਾਵਿਤ ਹੋ ਕੇ ਮਨ ਹੀ ਮਨ ਹਾਂ ਕਰੀ ਬੈਠੀ ਸੀ। ਮਿਲਖਾ ਸਿੰਘ ਦੇ ਅੰਦਰ ਡਰ ਸੀ ਕਿ ਮੇਰੇ ਨਖੱਟੂ ਮੁੰਡੇ ਬਾਰੇ ਜਾਣ ਕੇ ਕਿਤੇ ਇੰਨਾ ਵਧੀਆ ਰਿਸ਼ਤਾ ਨਾ ਹੱਥੋਂ ਨਿਕਲ ਜਾਵੇ। ਗਿਆਨ ਕੌਰ ਪਾਲੀ ਦੇ ਕੋਲ ਆ ਕੇ ਬੈਠ ਗਈ। ਪੁੱਤ, ਕਿਹੜੀ ਕਲਾਸ 'ਚ ਪੜ੍ਹਦੇ ਹੋ? ਜੀ ਮੈਂ ਬੀ ਏ ਕਰਦੀ ਹਾਂ। ਇੱਕੋ ਹੀ ਸਵਾਲ ਪੁੱਛ ਕੇ ਗਿਆਨ ਕੌਰ ਨੇ ਕਿੰਨੀਆਂ ਸਾਰੀਆਂ ਅਸੀਸਾਂ ਪਾਲੀ ਨੂੰ ਦੇ ਦਿੱਤੀਆਂ। ਕਿੰਨੀ ਸੋਹਣੀ ਮੇਰੀ ਨੂੰਹ ਰਾਣੀ, ਮੇਰੀ ਨਜ਼ਰ ਨਾ ਲੱਗ ਜਾਵੇ। ਇਹ ਕਹਿੰਦੇ ਹੋਏ ਗਿਆਨ ਕੌਰ ਪਾਲੀ ਦਾ ਸਿਰ ਪਲੋਸਣ ਲੱਗ ਪਈ। ਕੁੜੀ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ ਤੇ ਮੁੰਡੇ ਵਾਲਿਆਂ ਨੂੰ ਕੁੜੀ ਪਸੰਦ ਆ ਗਈ। ਪਰਿਵਾਰ ਕਿਹੋ ਜਿਹੇ ਆ, ਇਹ ਸਭ ਪੰਦਰਾਂ ਕਿੱਲਿਆਂ ਦੀ ਢੇਰੀ ਹੇਠ ਦੱਬਿਆ ਗਿਆ ਜਾਂ ਕੁੜੀ ਦੇ ਸਾਊਪਣੇ ਹੇਠ। ਜਿਸ ਕੁੜੀ ਨੇ ਸਾਰੀ ਉਮਰ ਇੱਕ ਐਸੇ ਇਨਸਾਨ ਨਾਲ ਕੱਢਣੀ ਜਿਸ ਨੂੰ ਨਾ ਤਾਂ ਜਾਣਦੀ ਤੇ ਨਾ ਪਹਿਚਾਣਦੀ, ਕੀ ਆਦਤਾਂ, ਕੀ ਰਹਿਣ ਸਹਿਣ, ਪਸੰਦ ਨਾ ਪਸੰਦ ਬਾਰੇ ਵੀ ਕੁਝ ਪਤਾ ਨਹੀਂ। ਉਸ ਦੀ ਸਲਾਹ ਲਏ ਬਿਨਾਂ ਦੋਨਾਂ ਪਰਿਵਾਰਾਂ ਵੱਲੋਂ ਇੱਕ ਦੂਜੇ ਨੂੰ ਵਧਾਈਆਂ ਮਿਲਣੀਆਂ ਸ਼ੁਰੂ ਹੋ ਗਈਆਂ। ਮੁੰਡੇ ਤੇ ਕੁੜੀ ਨੂੰ ਕੁਰਸੀ ਤੇ ਬਿਠਾ ਕੇ ਝੋਲੀ ਵਿੱਚ ਤੌਲੀਏ ਰੱਖ ਕੇ ਸ਼ਗਨ ਵਿਹਾਰ ਹੋਣ ਲੱਗੇ। ਦੋਹਾਂ ਪਰਿਵਾਰਾਂ ਵਿੱਚ ਖੁਸ਼ੀ ਦਾ ਮਾਹੌਲ ਸੀ।
ਚਾਹ ਪਾਣੀ ਉਪਰੰਤ ਆਪਸੀ ਘੁਸਰ-ਮੁਸਰ ਤੋਂ ਬਾਅਦ ਦੋਨਾਂ ਧਿਰਾਂ ਵੱਲੋਂ ਹਾਂ ਹੋ ਗਈ। ਮਿਲਖਾ ਸਿੰਘ ਤੇ ਮੁਖਤਿਆਰ ਸਿੰਘ ਕੁੜਮ ਬਣਨ ਦੀ ਖੁਸ਼ੀ ਵਿੱਚ ਗਲਵੱਕੜੀ ਪਾ ਕੇ ਮਿਲਣ ਲੱਗੇ। ਅੱਜ ਦੋ ਪਰਿਵਾਰਾਂ ਦਾ ਸੁਮੇਲ ਹੋ ਗਿਆ ਸੀ। ਬੰਸੋ ਤੇ ਬੀਰੋ ਦੋਨੋਂ ਦਰਾਣੀ ਜਠਾਣੀ ਅੱਜ ਸਾਕ ਪੱਕੇ ਹੋਏ ਤੇ ਵਿਚੋਲਣਾਂ ਨੂੰ ਵੀ ਮਿਲਣ ਵਾਲੀਆਂ ਛਾਪਾਂ ਦੀ ਖੁਸ਼ੀ ਵਿੱਚ ਗਦਗਦ ਸਨ। ਵਧਾਈਆਂ ਦੀ ਆਵਾਜ਼ ਵਿੱਚ ਦੋਨੋਂ ਪਰਿਵਾਰ ਅਗਲੇ ਕਾਜ ਵਿਹਾਰਾਂ ਲਈ ਸਮਾਂ ਲੈਂਦੇ ਹੋਏ ਆਪਣੇ ਆਪਣੇ ਘਰ ਆ ਗਏ। ਪਾਲੀ ਨੇ ਘਰ ਆ ਕੇ ਫਿਰ ਆਪਣੇ ਡੈਡੀ ਨਾਲ ਗੱਲ ਦੁਹਰਾਈ। ਡੈਡੀ, ਮੈਂ ਬੀਐਡ ਜ਼ਰੂਰ ਕਰਨੀ ਆ, ਮੈਨੂੰ ਨਹੀਂ ਪਤਾ, ਓਨਾ ਚਿਰ ਰੋਕ ਲਿਓ ਵਿਆਹ। ਪੁੱਤ, ਆਪਾਂ ਕੁੜੀ ਵਾਲੇ ਆਂ, ਜ਼ਿਆਦਾ ਮਰਜ਼ੀ ਤੇਰੇ ਸਹੁਰਿਆਂ ਦੀ ਚੱਲਣੀ। ਕਹਿ ਕੇ ਦੇਖ ਲਵਾਂਗੇ, ਪਰ ਦੋ ਸਾਲ ਦਾ ਫਰਕ ਬਹੁਤ ਹੁੰਦਾ। ਮੁਖਤਿਆਰ ਸਿੰਘ ਬੋਲਿਆ। ਬੇਸ਼ੱਕ ਮੈਨੂੰ ਵਿਆਹ ਤੋਂ ਬਾਅਦ ਕਰਵਾ ਦੇਣ, ਪਰ ਪਾਲੀ ਨੇ ਆਪਣੇ ਬਾਪ ਦਾ ਬੋਝ ਲਾਹੁੰਦੇ ਹੋਏ ਕਿਹਾ। ਹਾਂ, ਇਹ ਤਾਂ ਮੰਨ ਹੀ ਜਾਣਗੇ, ਕਮਾਊ ਨੂੰਹ ਮਿਲੂ ਅਗਲਿਆਂ ਨੂੰ, ਸਰਕਾਰੀ ਨੌਕਰੀ ਕਿਹਨੂੰ ਨਹੀਂ ਚੰਗੀ ਲੱਗਦੀ ਧੀਏ, ਜ਼ਰੂਰ ਮੰਨ ਜਾਣਗੇ ਕੁੜਮ। ਆਪਾਂ ਤੇਰੀ ਮਾਸੀ ਨੂੰ ਵਿੱਚ ਪਾ ਕੇ ਗੱਲ ਰੱਖਾਂਗੇ ਵਿੱਚ ਬੀਐਡ ਕਰਾਉਣ ਦੀ। ਪਾਲੀ ਨੇ ਕੁਲਜੀਤ ਭਾਬੀ ਤੇ ਆਪਣੀਆਂ ਦੋ ਤਿੰਨ ਕਾਲਜ ਦੀਆਂ ਸਹੇਲੀਆਂ ਨਾਲ ਆਪਣੀ ਪੱਕ ਠੱਕ ਵਾਲੀ ਖਬਰ ਸੁਣਾ ਕੇ ਖੁਸ਼ੀ ਸਾਂਝੀ ਕੀਤੀ। ਮੁਖਤਿਆਰ ਸਿਉਂ ਦੇ ਘਰ ਤਾਂ ਜਿਵੇਂ ਅੱਜ ਤੋਂ ਹੀ ਵਿਆਹ ਵਾਲਾ ਮਾਹੌਲ ਸ਼ੁਰੂ ਹੋ ਗਿਆ। ਹਰ ਕੁੜੀ ਵਾਂਗ ਪਾਲੀ ਨੇ ਵੀ ਆਪਣੇ ਹਮਸਫਰ ਲਈ ਅਨੇਕਾਂ ਸੁਪਨੇ ਸਜਾ ਲਏ। ਜ਼ਮੀਨ ਜਾਇਦਾਦ ਪੱਖੋਂ ਉੱਚਾ ਘਰ ਮਿਲਣ ਕਰਕੇ, ਬੀਐਸਸੀ ਕਲੀਅਰ ਹੋਣ ਕਰਕੇ ਪਾਲੀ ਲਈ ਜੀਤਾ ਰਾਜਕੁਮਾਰ ਤੋਂ ਘੱਟ ਨਹੀਂ ਜਾਪ ਰਿਹਾ ਸੀ। ਗੁਰਬਖਸ਼ ਕੌਰ ਬੇਸ਼ੱਕ ਆਪਣੇ ਪੁਰਾਣੇ ਖਿਆਲਾਂ ਤੇ ਕੌੜ ਸੁਭਾਅ ਵਾਲੀ ਸੀ, ਪਰ ਉਸਨੇ ਆਪਣੀ ਧੀ ਪਾਲੀ ਨੂੰ ਪਰਿਵਾਰ ਵਿੱਚ ਰਚਨ ਮਿਚਨ ਦੇ ਸੋਹਣੇ ਸੰਸਕਾਰ ਦਿੱਤੇ ਸਨ। ਵੈਸੇ ਵੀ ਪਾਲੀ ਸਲੀਕੇ ਵਾਲੀ ਤੇ ਘਰ ਦੇ ਰੋਜ਼ਮੱਰਾ ਦੇ ਕੰਮਾਂ ਵਿੱਚ ਨਿਪੁੰਨ ਸੀ। ਕੋਈ ਸ਼ੱਕ ਨਹੀਂ, ਪਾਲੀ ਅੰਦਰ ਸਾਊ ਧੀ, ਸਾਊ ਨੂੰਹ ਵਾਲੇ ਗੁਣ ਤੁੰਨ-ਤੁੰਨ ਕੇ ਭਰੇ ਸਨ। ਪਾਲੀ ਦੇ ਪੱਕੇ ਪੇਪਰਾਂ ਕਰਕੇ ਵਿਆਹ ਦੀ ਤਰੀਕ ਮਈ ਦੇ ਅਖੀਰ ਜਾਂ ਜੂਨ ਤੱਕ ਅੱਗੇ ਵਧਾ ਦਿੱਤੀ ਗਈ। ਬੇਸ਼ੱਕ ਵਿਆਹ ਦੇ ਸੁਪਨੇ ਘੜੀ ਮੁੜੀ ਪਾਲੀ ਦੇ ਅੱਖਾਂ ਅੱਗੇ ਆ ਕੇ ਸ਼ਰਾਰਤ ਨਾਲ ਟੌਂਚ ਕਰ ਜਾਂਦੇ, ਪਰ ਪਾਲੀ ਨੇ ਆਪਣੀ ਪੜ੍ਹਾਈ ਪ੍ਰਤੀ ਹਮੇਸ਼ਾ ਸੁਹਿਰਦਤਾ ਦਿਖਾਈ। ਪਾਲੀ ਨੇ ਆਪਣੀ ਪੜ੍ਹਾਈ ਆਪਣੇ ਵਿਆਹ ਤੇ ਹਾਵੀ ਨਹੀਂ ਹੋਣ ਦਿੱਤੀ। ਪਾਲੀ ਦੇ ਸਾਰੇ ਪੇਪਰ ਇੱਕ ਤੋਂ ਵੱਧ ਵਧੀਆ ਹੋਏ। ਕਦੇ ਹਲਵਾਈ ਨਾਲ ਮਸ਼ਵਰਾ, ਕਦੇ ਟੈਂਟ ਵਾਲੇ ਨਾਲ ਗੱਲਬਾਤ, ਕਦੇ ਸ਼ਰੀਕੇ ਨਾਲ ਕੋਈ ਮਸ਼ਵਰਾ, ਕਦੇ ਹੋਰ ਸਲਾਹਾਂ। ਮੁਖਤਿਆਰ ਸਿੰਘ ਦੇ ਘਰ ਪਹਿਲਾ ਵਿਆਹ ਸੀ, ਸੋ ਮੁਖਤਿਆਰ ਸਿੰਘ ਦੇ ਸਿਰ ਢੇਰ ਸਾਰੇ ਫਿਕਰ ਸਨ। ਬੇਸ਼ੱਕ ਕਮਲਜੀਤ ਆਪਣੇ ਪਿਓ ਨਾਲ ਮਦਦਗਾਰ ਸੀ, ਫਿਰ ਵੀ ਮੁਖਤਿਆਰ ਸਿੰਘ ਉਸ ਦੇ ਨਿਆਣਪੁਣੇ ਕਰਕੇ ਸਾਰੀ ਜ਼ਿੰਮੇਵਾਰੀ ਆਪ ਹੀ ਨਿਭਾਉਣਾ ਚਾਹੁੰਦਾ ਸੀ। ਮੁਖਤਿਆਰ ਸਿੰਘ ਆਪਣੀ ਧੀ ਦਾ ਵਿਆਹ ਪੂਰਾ ਠੋਕ ਵਜਾ ਕੇ ਕਰਨਾ ਚਾਹੁੰਦਾ ਸੀ। ਅਸਰ ਰਸੂਖ ਵਾਲੀ ਕੁੜਮਚਾਰੀ ਵੱਲੋਂ ਕੋਈ ਉਲਾਂਭਾ ਲੈਣ ਦੇ ਹੱਕ ਵਿੱਚ ਨਹੀਂ ਸੀ।
ਵਿਆਹ ਦੀਆਂ ਤਿਆਰੀਆਂ ਜ਼ੋਰਾਂ ਤੇ ਸੀ। ਮੁਖਤਿਆਰ ਸਿਉਂ ਤੇ ਗੁਰਬਖਸ਼ ਕੌਰ ਕਦੇ ਸ਼ਹਿਰ ਦੇ ਸੁਨਿਆਰੇ ਦੇ, ਕਦੇ ਬਜਾਜੀ ਵਾਲੇ ਦੇ, ਕਦੇ ਫਰਨੀਚਰ ਵਾਲੇ ਦੇ ਗੇੜੇ ਤੇ ਗੇੜਾ ਲਾਉਂਦੇ ਰਹਿੰਦੇ। ਮਹੀਨੇ ਤੋਂ ਹਫ਼ਤੇ, ਹਫ਼ਤੇ ਤੋਂ ਦਿਨ ਰਹਿੰਦੇ ਪਤਾ ਨਹੀਂ ਲੱਗਾ ਕਦੋਂ ਘਰ ਦੇ ਦਰਵਾਜ਼ੇ ਤੋਂ ਨੈਣ ਸ਼ਗਨਾਂ ਵਾਲੇ ਅੰਬ ਦੇ ਪੱਤੇ ਅੱਟੇ 'ਚ ਪਰੋ ਕੇ ਬੰਨ੍ਹ ਗਈ। ਸੋ ਦੋਸਤੋ, ਇਹ ਸੀ ਇੱਥੇ ਤੱਕ ਦੀ ਕਹਾਣੀ। ਅਗਲੀ ਕਹਾਣੀ ਆਪਾਂ ਜਾਣਾਂਗੇ ਅਗਲੇ ਭਾਗ ਵਿੱਚ। ਉਮੀਦ ਹੈ ਤੁਹਾਨੂੰ ਇੰਤਜ਼ਾਰ ਜ਼ਰੂਰ ਰਹੇਗਾ। ਚੰਗੀ ਲੱਗੀ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।